ਨੇਹਾ ਜੀ, ਕੀ ਦੇਖੀ ਜਾਂਦੇ ਹੋ?
ਆ ਵੀਡੀਓ ਦੇਖੋ, ਇਹਦੇ ਵਿੱਚ ਕੁਝ ਵੀ ਨਹੀਂ ਹੈਗਾ। ਮੈਨੂੰ ਤਾਂ ਇਹ ਨਹੀਂ ਸਮਝ ਆ ਰਿਹਾ ਵੀ ਇਹ 'ਚ ਹੈ ਕੀ ਹੈਗਾ ਜਿਹੜਾ ਕਿ ਇਹਨੂੰ ਦੇਖੋ, ਲਾਈਕ ਦੇਖੋ ਤੁਸੀਂ ਇੱਕ ਵਾਰੀ, ਦਸ ਲੱਖ ਲਾਈਕ।
ਦੇਖਣ ਦੋ, ਦੇਖਣ ਦੋ। ਦਸ ਲੱਖ ਲਾਈਕ, ਦਸ ਲੱਖ, ਉਹ ਭਾਈ ਦਸ ਲੱਖ ਲਾਈਕ ਕੀ ਹੈ ਵੀਡੀਓ 'ਚ? ਦੇਖੋ ਯਾਰ ਧਿਆਨ ਨਾਲ ਮਾੜਾ ਜਿਹਾ ਪਹਿਲੇ, ਵੀਡੀਓ ਹੈ ਕੀ ਜਿੱਥੇ ਦਸ ਲੱਖ ਲਾਈਕ ਨੇ?
ਨਾ ਵੀਡੀਓ ਦਾ ਸਿਰ ਨਾ ਪੈਰ, ਕੁਝ ਵੀ ਨਹੀਂ। ਇੱਕ ਇਹ ਵੀਡੀਓ ਆ ਜਿਹਦੇ ਦਸ ਦਸ ਲੱਖ ਲਾਈਕ ਆ ਰਹੇ ਨੇ। ਇੱਕ ਆ
ਨਹੀਂ ਨਹੀਂ, ਮਤਲਬ ਇੱਕ ਮਿੰਟ ਮੈਨੂੰ ਦੇਖਣ ਦੋ, ਹੈ ਕੀ ਇਹਦੇ ਵਿੱਚ ਜਿਹੜਾ ਦਸ ਲੱਖ ਲਾਈਕ ਹੈ? ਇਹੋ ਜਿਹਾ ਕੀ ਪਾਇਆ ਹੈ?
ਆ ਦੇਖੋ, ਬਸ
ਲੈ ਦਸ, ਭਾਈ ਦਸ ਲੱਖ ਲਾਈਕ ਹੈ।
ਬਸ।
ਨਹੀਂ ਹੈ ਜੀ, ਜੇ ਇਸ ਵੀਡੀਓ ਦਸ ਲੱਖ ਲਾਈਕ ਨੇ, ਤੁਸੀਂ ਤਾਂ ਧਾਰਮਿਕ ਵੀਡੀਓ ਬਣਾਉਂਦੇ ਹੋ, ਤੁਹਾਡੇ ਤੇ ਫਿਰ ਮਿਲੀਅਨ ਦੇ ਹਿਸਾਬ ਨਾਲ ਲਾਈਕ ਹੁੰਦੇ ਹੋਣਗੇ।
ਬਿਲਕੁਲ ਵੀ ਨਹੀਂ ਜੀ, ਇਹ ਤੁਹਾਡੀ ਸੋਚ ਬਹੁਤ ਗਲਤ ਹੈਗੀ। ਇਹਦੇ ਦਸ ਲੱਖ ਲਾਈਕ ਆ ਰਹੇ ਨੇ ਤੇ ਮੇਰੀ ਵੀਡੀਓ ਦੇ ਓਨਲੀ ਸੱਤ ਲਾਈਕ ਆ ਰਹੇ ਨੇ।
ਅੱਛਾ ਹੈ,
ਆ ਦੇਖੋ, ਮਤਲਬ ਕਿ ਇੱਥੇ ਤੱਕ ਕਿ ਇੱਕ ਇੱਕ ਵੀ ਕਮੈਂਟ ਨਹੀਂ ਆਇਆ ਹੈਗਾ। ਕੁਐਸਚਨ ਕੁਛ ਵੀ ਨਹੀਂ, ਨਾਰਮਲ ਕੁਐਸਚਨ ਸੀ ਜੀ, ਗੁਰੂ ਸਾਹਿਬਾਨ ਬਾਰੇ ਕੁਐਸਚਨ ਸੀ।
ਲੈ ਇਹੋ ਜਿਹਾ ਕੀ ਪੁੱਛ ਲਿਆ ਤੁਸੀਂ? ਕੀ ਕੁਐਸਚਨ ਸੀ?
ਗੁਰੂ ਅਰਜਨ ਸਾਹਿਬ ਜੀ ਦੇ ਮਾਤਾ ਜੀ ਤੇ ਪਿਤਾ ਜੀ ਦਾ ਕੀ ਨਾਮ ਸੀਗਾ?
ਦਿਖਾਇਓ ਮਾੜਾ ਜਿਹਾ।
ਆ ਦੇਖੋ ਜੀ, ਇੱਕ ਵੀ ਕਮੈਂਟ ਨਹੀਂ ਆਇਆ, ਮਤਲਬ ਕਿ ਕਿਸੇ ਨੂੰ ਪਤਾ ਵੀ ਨਹੀਂ ਹੈਗਾ ਵੀ ਆਪਣੇ ਗੁਰੂਆਂ ਦੇ ਮਾਤਾ ਪਿਤਾ ਦੇ ਕੀ ਨਾਮ ਨੇ।
ਲੋ ਜੀ, ਗੁਰੂ ਅਰਜਨ ਸਾਹਿਬ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਨਾਮ ਹੀ ਨਹੀਂ ਪਤਾ ਕਿਸੇ ਨੂੰ, ਕਮਾਲ ਹੋ ਗਈ। ਹਾਂਜੀ, ਵਿਊ ਕਿੰਨੇ ਨੇ ਦਿਖਾਇਓ ਮਾੜਾ ਜਿਹਾ।
ਤੇ ਇਹ ਜੀ ਵੀਡੀਓ ਤੇ ਭਰ ਭਰ ਕੇ ਵਿਊ ਓਨਲੀ,
ਦੋ ਸੌ ਤੀਹ ਵਿਊ ਨੇ, ਦੋ ਸੌ ਤੀਹ ਵੀਰਾਂ ਭੈਣਾਂ ਨੇ ਵੀਡੀਓ ਦੇਖਿਆ, ਸੱਤ ਨੇ ਲਾਈਕ ਕੀਤਾ, ਬਟ ਜਵਾਬ ਕਿਸੇ ਨੂੰ ਵੀ ਨਹੀਂ ਪਤਾ।
ਇੱਕ ਵੀ ਕਮੈਂਟ ਨਹੀਂ ਆਇਆ, ਇੱਕ ਵੀ।
ਉਹ ਭਾਈ ਆਏਗਾ ਕਿੱਥੋਂ ਜਵਾਬ? ਅਸੀਂ ਤਾਂ ਇੱਧਰ ਧਿਆਨ ਦੇ ਰਹੇ ਹਾਂ, ਧਿਆਨ ਤਾਂ ਸਾਡਾ ਇੱਥੇ ਇੱਥੇ ਲਾਈਕ ਕਰਨ ਵੱਲ ਧਿਆਨ ਹੈ, ਇਹਨਾਂ ਨੂੰ ਦੇਖਣ ਵੱਲ ਧਿਆਨ ਹੈ, ਇਤਿਹਾਸ ਪੜ੍ਹਨ ਵੱਲ ਤਾਂ ਧਿਆਨ ਹੀ ਨਹੀਂ ਹੈ।
ਉਹੀ ਮੈਂ ਦੇਖ ਰਹੀ ਆਂਗੀ। ਇੱਕ ਪਾਸੇ ਆਪਾਂ ਕਹਿ ਤਾਂ ਦਿੰਨੇ ਆਂਗੇ, ਜੇ ਬਾਈ ਚਾਂਸ ਮੈਂ ਮੈਨੂੰ ਬਹੁਤ ਸੱਚੀ ਗੱਲ ਦੱਸਾਂ, ਮੈਨੂੰ ਗੁੱਸਾ ਆਉਂਦਾ ਗਾ ਜਦੋਂ ਅਸੀਂ ਕੋਈ ਹਾਸੇ ਖੇਡੇ ਵਾਲੀ ਵੀਡੀਓ ਪਾ ਦਈਏ ਨਾ, ਜਸਟ ਨਾਰਮਲ ਵਲੌਗ 'ਚ ਵੀ ਹੱਸ ਲਈਏ ਅਸੀਂ ਥੋੜਾ ਜਿਹਾ, ਲੋਕ ਸਾਨੂੰ ਕਮੈਂਟ ਕਰ ਦਿੰਦੇ ਨੇ ਕਿਵੇਂ ਦੰਦੀਆਂ ਕੱਢੀ ਜਾਂਦੇ ਨੇ, ਧਾਰਮਿਕ ਵੀਡੀਓ ਪਾਓ, ਧਾਰਮਿਕ ਵੀਡੀਓ ਪਾਓ, ਆਹ ਕਰੋ, ਉਹ ਕਰੋ, ਪਤਾ ਨਹੀਂ ਕੀ ਕੀ ਕਮੈਂਟ ਕਰਦੇ ਨੇਗੇ।
ਹਾਂ, ਕਿਵੇਂ ਦੰਦੀਆਂ ਕੱਢੀ ਜਾਂਦੇ ਨੇ। ਹਾਂ
ਬਟ ਇਹਨਾਂ ਨੂੰ ਕੋਈ ਕਮੈਂਟ ਕਿਉਂ ਨਹੀਂ ਕਰਦਾ ਹੈਗਾ ਬਾਈ?
ਬਈ, ਇਹਨਾਂ ਨੂੰ ਵੀ ਕਹੋ ਨਾ ਕਿ ਧਾਰਮਿਕ ਵੀਡੀਓ ਪਾਓ, ਇਹਨਾਂ ਨੂੰ ਕਿਉਂ ਨਹੀਂ ਕਹਿੰਦੇ? ਚਲੋ ਸਾਡੀ ਨਾਲੇ ਧਾਰਮਿਕ ਵੀਡੀਓ, ਮੈਨੂੰ ਇਹ ਗੱਲ ਸਮਝਾਓ, ਧਾਰਮਿਕ ਵੀਡੀਓ ਪਾ ਰਹੇ ਤੁਸੀਂ, ਦੇਖਦੇ ਕਿਉਂ ਨਹੀਂ?
ਬਕਾਇਦਾ ਅਸੀਂ ਤਾਂ ਤੁਸੀਂ ਦੇਖਦੇ ਕਿਉਂ ਨਹੀਂ? ਜਿਹੜੇ ਸੱਤ ਬੰਦੇ ਦੇਖ ਰਹੇ ਨੇ, ਲਾਈਕ ਕਰ ਰਹੇ ਨੇ, ਉਹਨਾਂ ਦਾ ਕੋਈ ਕਮੈਂਟ ਨਹੀਂ, ਵਾਈ?
ਮੈਂ ਉਹ ਇਹ ਕਹਿ ਰਿਹਾ, ਦੋ ਤੁਸੀਂ ਦਿਖਾਇਆ ਦੋ ਸੌ ਤੀਹ ਵਿਊ ਨੇ, ਯਾਨੀ ਕਿ ਦੋ ਸੌ ਤੀਹ ਲੋਕਾਂ ਨੇ ਦੇਖੀ ਹੈ, ਦੋ ਸੌ ਤੀਹ ਸਾਡੇ ਵੀਰਾਂ ਭੈਣਾਂ ਨੇ ਦੇਖੀ, ਜਿਨ੍ਹਾਂ ਨੇ ਦੇਖੀ, ਜਿਨ੍ਹਾਂ ਨੇ ਕਮੈਂਟ ਕੀਤਾ ਜਾਂ ਲਾਈਕ ਕੀਤਾ, ਉਹਨਾਂ ਦਾ ਧੰਨਵਾਦ ਹੈ ਭਾਈ।
ਹਾਂਜੀ,
ਬਹੁਤ ਸਾਰੇ ਕੱਲ ਵੀ ਵੀਡੀਓ ਆਈ ਪਾਈ ਸੀ, ਬਹੁਤ ਸਾਰੇ ਵੀਰਾਂ ਭੈਣਾਂ ਨੇ ਕਿਹਾ ਕਿ ਅਸੀਂ ਸਿਰਫ ਤੁਹਾਡੀ ਵੀਡੀਓ ਦੇਖਦੇ ਹਾਂ, ਭਾਈ ਉਹਨਾਂ ਦਾ ਬਹੁਤ ਧੰਨਵਾਦ। ਲੇਕਿਨ ਭਾਈ ਇਹ ਦੇਖੋ ਨਾ ਕਿ ਕਮੈਂਟ ਹੀ ਨਹੀਂ ਆ ਰਿਹਾ। ਆਹ ਦੇਖੋ ਕਿ ਇਤਿਹਾਸ ਨਾਲ ਜੁੜੇ, ਇਹ ਤਾਂ ਨਾਰਮਲ ਗੁਰੂ ਅਰਜਨ ਸਾਹਿਬ ਜੀ ਦੇ ਮਾਤਾ ਪਿਤਾ ਦਾ ਨਾਮ ਨਹੀਂ ਪਤਾ।
ਨਹੀਂ
ਮੈਂ ਹੈਰਾਨ ਹੋ ਰਿਹਾ, ਕਮਾਲ ਹੋਈ ਫਿਰਦੀ ਹੈ ਬਈ, ਕੀ ਮਤਲਬ ਕਿੱਧਰ ਨੂੰ ਜਾ ਰਹੇ ਹਾਂ ਅਸੀਂ?
ਇੱਕ ਪਾਸੋਂ ਇੱਕ ਵੀਰ ਦਾ ਫੋਨ ਆਂਦਾ ਸਾਨੂੰ, ਮਤਲਬ ਕਿ ਇੱਕ ਵੀਰ ਦਾ ਨਹੀਂ, ਪਹਿਲਾਂ ਵੀ ਬਹੁਤ ਦਾ ਫੋਨ ਆਂਦਾ ਗਾ।
ਹਾਂ ਹਾਂ
ਕਈ ਕਹਿੰਦੇ ਨੇ ਨਾ ਤੁਸੀਂ ਤਾਂ ਬੱਚਿਆਂ ਵਾਲੇ ਕੁਐਸਚਨ ਪੁੱਛਦੇ ਹੋ, ਕਹਿੰਦੇ ਇਹ ਕੋਈ ਕੁਐਸਚਨ ਨਹੀਂ ਹੈਗੇ ਗੁਰੂ ਸਾਹਿਬ ਜੀ ਦੇ, ਇਹ ਗੁਰੂ ਸਾਹਿਬ ਜੀ ਦੇ ਮਾਤਾ ਪਿਤਾ ਦਾ ਕੀ ਨਾਮ ਆਗਾ, ਉਹ ਗੁਰੂ ਸਾਹਿਬ ਦੇ ਮਾਤਾ ਪਿਤਾ ਦਾ ਕੀ ਨਾਮ ਆ, ਵੀ ਇਹ ਕੋਈ ਕੁਐਸਚਨ ਹੀ ਨਹੀਂ ਹੈਗੇ ਉਹਨਾਂ ਦੇ ਲਈ।
ਹਾਂ ਉਹ ਭਾਈ ਮੇਰੀ ਗੱਲ ਸੁਣੋ, ਜੇ ਤੁਹਾਨੂੰ ਜਵਾਬ ਪਤਾ ਹੈ ਭਾਈ ਫਿਰ ਤੁਸੀਂ ਕਮੈਂਟ ਕਰੋ, ਪਤਾ ਲੱਗੇ ਤੁਹਾਨੂੰ ਜਵਾਬ ਪਤਾ ਹੈ।
ਬਟ ਤੁਸੀਂ ਕਮੈਂਟ ਕਿਉਂ ਨਹੀਂ ਕਰਦੇ ਫਿਰ ਜੇ ਪਤਾ ਤੁਹਾਨੂੰ?
ਮਤਲਬ ਪਤਾ ਤਾਂ ਅਜੇ ਇੰਨਾ ਵੀ ਨਹੀਂ ਹੈ, ਤੁਸੀਂ ਕਹਿੰਦੇ ਹੋ ਅੱਗੇ ਵਧੋ।
ਬਿਲਕੁਲ
ਅਜੇ ਅਸੀਂ ਐਲ ਕੇ ਜੀ ਕੇ ਜੀ ਤੋਂ ਤਾਂ ਨਿਕਲੇ ਨਹੀਂ ਤੇ ਤੁਸੀਂ ਕਹਿੰਦੇ ਹੋ ਬੀਏ ਦੇ ਪੇਪਰ ਦੇ ਦਿਓ, ਇਹ ਕਿਵੇਂ ਹੋ ਸਕਦਾ ਭਾਈ?
ਹੂੰ
ਪਹਿਲੇ ਆਪਾਂ ਨੇ ਜਿਹੜੇ ਬੇਸਿਕ ਗੱਲਾਂ ਨੇ ਇਹ ਤਾਂ ਪਤਾ ਹੋਏ ਨਾ, ਘੱਟੋ ਘੱਟ ਗੁਰੂ ਸਾਹਿਬ ਜੀ ਦੇ ਮਾਤਾ ਪਿਤਾ ਨਾਮ ਦੇ ਬਾਰੇ ਤਾਂ ਪਤਾ ਹੋਣਾ ਜ਼ਰੂਰੀ ਹੈ। ਕੋਈ ਸਾਨੂੰ ਪੁੱਛ ਲੇ, ਤੁਸੀਂ ਕਹੋਗੇ ਅੱਜ ਜੀ ਕਿਹਨਾਂ ਦਾ ਸ਼ਹੀਦੀ ਦਿਹਾੜਾ ਜੀ?
ਹੂੰ
ਅੱਜ ਜੀ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੈ। ਅੱਛਾ, ਗੁਰੂ ਅਰਜਨ ਸਾਹਿਬ ਜੀ ਇਹ ਕਿਹੜੇ ਗੁਰੂ ਸਨ, ਇਹਨਾਂ ਦੇ ਮਾਤਾ ਪਿਤਾ ਕੌਣ ਸਨ, ਪਤਾ ਨਹੀਂ।
ਹਾਲਾਂਕਿ ਹਜੇ ਕੰਡੀਸ਼ਨ ਇੰਨੀ ਖਰਾਬ ਆ ਗਈ ਆਪਣੇ ਬੱਚਿਆਂ ਦੀ, ਆਉਣ ਵਾਲੇ ਫਿਊਚਰ 'ਚ ਜਿਹੜੇ ਬੱਚੇ ਹੋਣਗੇ ਜਾਂ ਫਿਰ ਫਿਲਹਾਲ ਹੈਗੇ ਨੇ, ਉਹਨਾਂ ਨੂੰ ਦਸ ਗੁਰੂ ਸਾਹਿਬਾਨਾਂ ਦੇ ਨਾਮ ਵੀ ਨਹੀਂ ਪਤਾ ਹੈ।
ਪਤਾ ਕੀ ਹੈ ਕਮੀ ਕੀ ਹੈ ਕਿ ਆਪਣਾ ਧਿਆਨ ਹੀ ਇੱਧਰ ਹੈ, ਸਾਡਾ ਧਿਆਨ ਹੀ ਇੱਧਰ ਹੈ।
ਇਹਨਾਂ ਵੱਲ ਦੇ ਰੱਖਿਆ ਗਾ।
ਇੱਧਰ ਦਸ ਲੱਖ ਲਾਈਕ, ਇੱਥੇ ਸੱਤ ਲਾਈਕ।
ਵਾਈ
ਬਹੁਤ ਤਰਾਸਦੀ ਵਾਲੀ ਗੱਲ ਹੈ ਬਾਈ। ਤੁਸੀਂ ਦੱਸੋ ਕਿਵੇਂ ਸੁਧਾਰ ਹੋਵੇ?
ਮੇਰੇ ਮਤਲਬ ਕਿ ਮੇਰੇ ਮਨ 'ਚ ਇਹ ਕੁਐਸਚਨ ਬਹੁਤ ਵਾਰ ਆਇਆਗਾ,
ਅਸੀਂ ਇਹ ਇਹ ਅਸੀਂ ਰੋਜ਼ਾਨਾ, ਕਈ ਕਹਿਣਗੇ ਵੀ ਕੱਲ ਵੀ ਤੁਸੀਂ ਟੌਪਿਕ ਤੇ ਵੀਡੀਓ, ਅਸੀਂ ਰੋਜ਼ਾਨਾ ਵੀਡੀਓ ਬਣਾਵਾਂਗੇ ਉਦੋਂ ਤੱਕ ਜਦ ਤੱਕ ਇਹ ਚੀਜ਼ ਨੂੰ ਸੁਧਾਰਿਆ ਨਹੀਂ ਜਾਂਦਾ
ਸੁਧਾਰਿਆ ਨਹੀਂ ਜਾਂਦਾ ਤੇ ਸਹੀ ਆਨਸਰ ਨਹੀਂ ਸਾਨੂੰ ਮਿਲਦਾ ਵੀ ਤੁਸੀਂ ਉਧਰ ਨੂੰ ਕਿਉਂ ਭੱਜ ਰਹੇ ਹੋ, ਵਾਈ।
ਕਿ ਕਿਉਂ ਵਾਏ ਲੋਕੀ ਇੱਧਰ ਕਿਉਂ ਜਾ ਰਹੇ ਨੇ, ਸਿੱਖੀ ਵੱਲ ਕਿਉਂ ਨਹੀਂ ਆ ਰਹੇ, ਇਤਿਹਾਸ ਨਾਲ ਕਿਉਂ ਨਹੀਂ ਜੁੜ ਰਹੇ?
ਇੱਕ ਪਾਸੋਂ ਇੱਕ ਪਾਸੇ ਮਤਲਬ ਕਿ ਆਪਾਂ ਚਾਹੁੰਦੇ ਹਾਂ ਕਿ ਆਪਣੇ ਬੱਚੇ ਨੇਗੇ ਜਿਹੜੇ ਉਹ ਸਿੱਖ ਇਤਿਹਾਸ ਨਾਲ ਜੁੜਨ, ਦੂਜੇ ਪਾਸੇ ਆਪਾਂ ਉਹ ਚੀਜ਼ਾਂ ਨੂੰ ਬੜਾਵਾ ਦੇ ਰਹੇ ਹਾਂ, ਵਾਈ ਕਿਉਂ?
ਹਾਂ, ਬਿਲਕੁਲ ਬਿਲਕੁਲ। ਸੋ ਇਸ ਸਵਾਲ ਦਾ ਜਵਾਬ ਦੀ ਉਡੀਕ ਰਹੇਗੀ ਸਾਨੂੰ।
ਹੂੰ।
ਕਮੈਂਟ ਰਾਹੀਂ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ ਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, YouTube ਤੇ ਜਾ ਕੇ ਕੌਮੀ ਸੋਚ ਚੈਨਲ ਸਬਸਕ੍ਰਾਈਬ ਕਰ ਲਓ।